ਵੰਡੀ ਚਲੋ, ਵੰਡੀ ਚਲੋ ਪ੍ਰਧਾਨ ਜੀ।
ਅੱਗੇ ਨਾ, ਅੱਗੇ ਨਾ, ਅੱਗੇ ਨਾ। ਆਦਾ ਹੱਥ ਪਿੱਛੇ ਕਰ। ਹਾਂਜੀ ਹਾਂਜੀ।
ਲੰਘਦੇ ਚਲੋ ਜੀ। ਕੱਪੜੇ ਨਹੀਂ ਸੂਤਰਾਂ ਦੇ ਤੁਸੀਂ। ਉਹ ਆ ਗਏ ਐਸਆਈ ਆਪਣਾ।
ਦੇ ਮੌਕੇ ਉੱਤੇ ਪ੍ਰੈਸ ਮੀਡੀਆ ਵੱਲੋਂ ਜਿਹੜਾ ਦੇਖੋ।
ਆਜੋ ਵਾਹਿਗੁਰੂ ਜੀ, ਬੂਟੇ ਲੈ ਜਾਓ। ਵਾਹਿਗੁਰੂ ਜੀ, ਆਜੋ, ਬੂਟੇ ਲੈ ਜਾਓ। ਠੀਕ ਹੈ।
ਪ੍ਰਧਾਨ ਜੀ, ਅੱਜ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਬੂਟੇ ਵੰਡ ਰਹੇ, ਕੀ ਕਹਿਣਾ ਚਾਹੋਗੇ?
ਅੱਜ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਆ, ਜਿਹੜਾ ਹਰ ਸਾਲ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਮਨਾਇਆ ਜਾਂਦਾ ਵੱਡੇ ਪੱਧਰ ਤੇ। ਪਰ ਐਰਕਾ ਮੀਟਿੰਗ ਦੇ ਵਿੱਚ ਇਹ ਸਾਰਿਆਂ ਵੱਲੋਂ ਸੁਝਾਅ ਦਿੱਤਾ ਗਿਆ ਸੀ ਕਿ ਬੂਟੇ ਵੰਡ ਕੇ ਆਪਾਂ ਜਨਮ ਦਿਨ ਮਨਾਇਆ ਜਾਵੇ, ਕਿਉਂਕਿ ਸਾਡਾ ਵਾਤਾਵਰਨ ਬਹੁਤ ਦੁਸ਼ਟ ਹੋ ਚੁੱਕਾ ਆ, ਜਿਹਨੂੰ ਬਚਾਉਣ ਦੀ ਅਹਿਮ ਲੋੜ ਆ। ਪਰ ਅਸੀਂ ਸਮਝ ਨਹੀਂ ਰਹੇ, ਸਮਝਣਾ ਸਾਨੂੰ ਜ਼ਰੂਰੀ ਆ ਜਦੋਂ ਸਾਡੀ ਆਕਸੀਜਨ ਮੁੱਕ ਗਈ। ਤੁਸੀਂ ਵੇਖਿਆ ਕਿ ਕਰੋਨਾ ਕਾਲ ਦੇ ਦੌਰਾਨ ਆਕਸੀਜਨ ਵਾਸਤੇ ਕੀ ਲੋਕਾਂ ਨੇ ਕੀਤਾ ਆ। ਇਸ ਕਰਕੇ ਸਾਡੀ ਇਹ ਸਾਰਿਆਂ ਅੱਗੇ ਹੱਥ ਜੋੜ ਕੇ ਅਪੀਲ ਆ ਕਿ ਬੇਨਤੀ ਆ ਕਿ ਵੱਧ ਤੋਂ ਵੱਧ ਬੂਟੇ ਖੜੋ ਔਰ ਬੂਟੇ ਜਾ ਕੇ ਲਾਓ, ਇਹਨਾਂ ਨੂੰ ਸੁੱਟਿਓ ਨਾ, ਕਿ ਵਾਤਾਵਰਨ ਬਚਾਉਣ ਵਾਸਤੇ ਇਹ ਇੱਕ ਅਹਿਮ ਰੋਲ ਅਦਾ ਕਰਨਗੇ।
ਤੇ ਜਿਵੇਂ ਕਿ ਸੜਕਾਂ ਤੇ ਰੁੱਖ ਲਾਏ ਜਾਂਦੇ ਆ ਤੇ ਉਹ ਮੁੜ ਕੇ ਖਰਾਬ ਵੀ ਹੁੰਦੇ ਆ ਜਾਂ ਸਰਕਾਰਾਂ ਵੱਢੀ ਜਾਂਦੀਆਂ ਆ, ਵੀ ਕੁਝ ਗੁੱਜਰਾਂ ਦੇ ਮੱਝਾਂ ਉਜਾੜੀਆਂ ਜਾਂਦੀਆਂ।
ਸਰਕਾਰਾਂ ਵੱਲੋਂ ਵੀ, ਵਣ ਵਿਭਾਗ ਵੱਲੋਂ ਵੀ, ਸਮਾਜ ਸੇਵੀ ਜਥੇਬੰਦੀਆਂ ਵੱਲੋਂ ਹਰ ਸਾਲ ਅਪੀਲ ਕੀਤੀ ਜਾਂਦੀ ਆ ਕਿ ਜਿਹੜੇ ਦਰਖਤਾਂ ਦੇ ਬੂਟੇ ਲੱਗੇ ਨੇ, ਛੋਟੇ ਨੇ, ਉਹਨਾਂ ਨੂੰ ਪਾਲਿਆ ਜਾਵੇ। ਪਰ ਸਾਡੇ ਕੁਝ ਕਿਸਾਨ ਵੀਰ ਜਾਂ ਜਿਹੜੇ ਗੁੱਜਰ ਭਾਈਚਾਰਾ ਆ ਜਾਂ ਹੋਰ ਕੋਈ ਲੋਕ ਸ਼ਰਾਰਤੀ ਅਨਸਰ ਨੇ, ਤੋੜ ਜਾਂਦੇ ਨੇ, ਨੁਕਸਾਨ ਕਰਦੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜਦੋਂ ਸਾਡੇ ਬੱਚੇ ਗਾਂਹ ਸਿਆਣੇ ਹੋਏ, ਉਹਨਾਂ ਵਾਸਤੇ ਇਹ ਕਿੰਨੇ ਜ਼ਰੂਰੀ ਨੇ। ਹੁਣ ਹੀ ਆਕਸੀਜਨ ਦੀ ਕਮੀ ਹੋ ਚੁੱਕੀ ਹੈ, ਜਿਹਦੇ ਵਾਸਤੇ ਸਰਕਾਰਾਂ ਰੌਲਾ ਪਾ ਰਹੀਆਂ ਕਿ ਵਾਤਾਵਰਨ ਬਚਾਇਆ ਜਾਵੇ ਔਰ ਵੱਧ ਤੋਂ ਵੱਧ ਬੂਟੇ ਲਾਏ ਜਾਣ। ਇਸ ਕਰਕੇ ਸਾਡੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਛੋਟਾ ਜਿਹਾ ਕਿ ਅੱਜ ਸਾਡੇ ਵੱਲੋਂ ਇੱਕ ਹਜ਼ਾਰ ਬੂਟਾ ਵੰਡਿਆ ਗਿਆ ਆ। ਅੱਗੇ ਤੋਂ ਹੋਰ ਮਹੀਨੇ ਤੱਕ ਫਲਾਂ ਵਾਲੇ, ਫੁੱਲਾਂ ਵਾਲੇ ਬੂਟੇ ਫਿਰ ਵੰਡੇ ਜਾਣਗੇ, ਜਿਹੜੇ ਤੇ ਸਾਡਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਅੱਜ ਬੂਟੇ ਵੰਡ ਰਹੇ ਆ ਔਰ ਬਹੁਤ ਲੋਕਾਂ ਦਾ ਉਤਸ਼ਾਹ ਹੈ, ਲੋਕ ਬਹੁਤ ਹੀ ਉਤਸ਼ਾਹ ਨਾਲ ਬੂਟੇ ਲੈ ਰਹੇ ਨੇ।
ਅੱਜ ਸਾਡੇ ਪ੍ਰਧਾਨ ਸਾਹਿਬ ਰਣਜੀਤ ਸਿੰਘ ਮਸੌਨ ਉਹਨਾਂ ਦੀ ਅਗਵਾਈ ਹੇਠ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਉੱਤੇ ਕਮ ਸੇ ਕਮ ਇੱਕ ਹਜ਼ਾਰ ਤੋਂ ਵੱਧ ਬੂਟਾ ਜਿਹੜਾ ਵਾ ਉਹ ਸੰਗਤ ਨੂੰ ਵੰਡਿਆ ਗਿਆ। ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਅਹ, ਸਥਾਨ ਦੇ ਅਗਲੇ ਬੰਨੇ ਅਸੀਂ ਖੜੇ ਆ। ਇੱਥੇ ਬੜਾ ਹੀ ਸੰਗਤ ਨੇ ਉਤਸ਼ਾਹ ਵਿਖਾਇਆ ਵਾ। ਸੰਗਤ ਨੇ ਹੱਥੋਂ ਹੱਥੀ ਬੂਟੇ ਜਿਹੜੇ ਲਏ ਆ, ਕਈਆਂ ਨੇ ਤਿੰਨ ਤਿੰਨ ਚਾਰ ਚਾਰ ਬੂਟੇ ਵੀ ਲਏ ਆ। ਵੱਖ-ਵੱਖ ਬੂਟੇ ਜਿਹੜੇ ਆ ਉਹ ਸ਼ਾਨਦਾਰ ਇੱਥੇ ਵੰਡੇ ਗਏ ਆ ਔਰ ਸੰਗਤ ਦਾ ਇਹ ਕਹਿਣਾ ਸੀ ਕਿ ਇਹ ਬਹੁਤ ਵਧੀਆ ਉਪਰਾਲਾ ਕੀਤਾ ਐਸੋਸੀਏਸ਼ਨ ਨੇ ਔਰ ਅਹ, ਅਸੀਂ ਆਸ ਵੀ ਰੱਖਦੇ ਹਾਂ ਕਿ ਜਿੰਨੇ ਬੂਟੇ ਅੱਜ ਵੰਡੇ ਗਏ ਆ, ਇਹ ਸਾਰੀ ਸੰਗਤ ਜਿਨ੍ਹਾਂ ਨੇ ਖੜੇ ਆ, ਉਹ ਆਪੋ ਆਪਣੇ ਘਰਾਂ ਦੇ, ਕੋਠੀਆਂ ਦੇ, ਦੁਕਾਨਾਂ ਦੇ, ਪਾਰਕਾਂ 'ਚ ਉਹ ਲਾਉਣਗੇ ਤੇ ਇਹਨਾਂ ਨੂੰ ਪਾਲਣ ਦਾ ਜਿਹੜਾ ਉਹ ਯਤਨ ਕਰਨਗੇ। ਤੇ ਪ੍ਰਧਾਨ ਜੀ ਨੇ ਅੱਗੇ ਵੀ ਦੱਸ ਹੀ ਦਿੱਤਾ ਵਾ ਕਿ ਅਗਲੇ ਪੜਾਅ ਦੇ ਵਿੱਚ ਇਸ ਤੋਂ ਵੀ ਵੱਧ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੂਟੇ ਉਹ ਵੰਡੇ ਜਾਣਗੇ। ਉਹਦੇ ਵਿੱਚ ਫਲਦਾਰ ਬੂਟੇ ਵੀ ਹੋਣਗੇ। ਐਤਕੀ ਜ਼ਿਆਦਾਤਰ ਜਿਹੜੇ ਉਹ ਛਾਂਦਾਰ ਬੂਟੇ ਵੰਡੇ ਗਏ ਆ ਤੇ ਆਉਣ ਵਾਲੇ ਅਗਲੇ ਪੜਾਅ ਦੇ ਵਿੱਚ ਅਸੀਂ ਜਿਹੜਾ ਵਾ ਵੱਡੀ ਹਿੰਮਤ ਮਾਰਾਂਗੇ।